ਤੁਸੀਂ ਦੇਖ ਰਹੇ ਹੋ Kaler Amrit ਚੈਨਲ ਤੇ ਮੈਂ ਤੁਹਾਡੀ ਆਪਣੀ ਅੰਮ੍ਰਿਤਪਾਲ ਕਲੇਰ। ਪਿਛਲੇ ਕੁਝ ਦਿਨਾਂ ਤੋਂ ਤੁਸੀਂ ਇਸ ਚੈਨਲ ਦੇ ਉੱਤੇ ਰਣਬੀਰ ਕੌਰ ਰਾਣਾ ਦਾ ਲਿਖਿਆ ਹੋਇਆ ਨਾਵਲ ਅਜੇ ਤਾਂ ਮੰਜ਼ਿਲ ਦੂਰ ਹੈ ਲਗਾਤਾਰ ਸੁਣ ਰਹੇ ਹੋ। ਅੱਜ ਤੁਸੀਂ ਇਸ ਨਾਵਲ ਦਾ ਨੌਵਾਂ ਭਾਗ ਸੁਣੋਗੇ। ਮੇਲੋ, ਅੱਜ ਮੈਂ ਧਾਰਾਂ ਕਢਾ ਕੇ ਹੀ ਚਲੀ ਜਾਊਂ, ਰੋਟੀ ਨਹੀਂ ਖਾਣੀ। ਨਿੰਮੋ ਵੀ ਰੋਟੀ ਨਹੀਂ ਖਾਂਦੀ ਮੇਰੇ ਬਗੈਰ, ਪੂਨਮ ਨੇ ਮੇਲੋ ਨੂੰ ਸਮਝਾਉਣ ਵਾਂਗ ਕਿਹਾ। ਜਿਵੇਂ ਤੇਰੀ ਮਰਜ਼ੀ ਪੂਨਮ, ਤੈਨੂੰ ਇੱਕ ਗੱਲ ਦੱਸਾਂ, ਤੈਨੂੰ ਮੇਰੀ ਸਹੁੰ ਲੱਗੇ ਜੇ ਗੱਲ ਦਾ ਮੁਸ਼ਕ ਵੀ ਨਿਕਲੇ। ਮੇਲੋ, ਛੇਤੀ ਦੱਸ, ਮੇਰੀ ਜਾਨ ਨਿਕਲਦੀ ਐ। ਕਈ ਦਿਨ ਹੋ ਗਏ ਸਾਰੇ ਘਰ ਦੇ ਤੇਰੇ ਤੇ ਰਾਜ ਬਾਰੇ ਸਲਾਹਾਂ ਕਰੀ ਜਾਂਦੇ ਸੀ ਬਈ ਹਰਬੰਸ ਨੇ ਪਤਾ ਕਰ ਲਿਆ ਕਿ ਬੀਜੀ ਤਾਂ ਪੰਡਤ ਪਰਿਵਾਰ ਚੋਂ ਹੈ ਤੇ ਬੇਜੀ ਤਾਂ ਬਸ ਰੋਈ ਜਾਂਦੀ ਹੈ। ਕਹਿੰਦੀ ਕਹਿੰਦੀ ਐ ਪਤਾ ਨਹੀਂ ਕਿਹੜੇ ਨਖੱਤੜੇ ਨੇ ਜਾਤਾਂ ਪਾਤਾਂ 'ਚ ਲੋਕ ਵੰਡ ਤੇ। ਨੀ ਮੈਂ ਪੂਨਮ ਨੂੰ ਹੁਣ ਕਿਵੇਂ ਢਿੱਡੋਂ ਕੱਢਾਂ। ਅਜਮੇਰੋ ਤੇ ਬਹੁਤ ਔਖੀ ਹੈ, ਕਿਉਂਕਿ ਪਹਿਲਾਂ ਗੱਲ ਹੀ ਅਜਮੋ ਅਜਮੇਰੋ ਨੇ ਤੋਰੀ ਸੀ। ਬਾਈ ਕਹਿੰਦਾ ਚੁੱਪ ਕਰ ਜੋ ਸਾਰੇ ਜਣੇ, ਨਾ ਰਾਜ ਨੂੰ ਪਤਾ ਲੱਗੇ ਨਾ ਕੁੜੀ ਨੂੰ, ਸਭ ਆਪਣੇ ਘਰੇ ਰਾਜੋ ਰਾਜੀ ਰਹੀਏ। ਹੁਣ ਬੇਜੀ ਦਾ ਕੀ ਕਰੀਏ, ਤੂੰ ਹੀ ਦੱਸ। ਮੇਲੋ ਨੇ ਇੱਧਰ ਐਡੀ ਲੰਮੀ ਗੱਲ ਕਦੇ ਇੱਧਰ ਦੇਖ ਕੇ ਉੱਧਰ ਦੇਖ ਕੇ ਪੂਨਮ ਨੂੰ ਦੱਸ ਦਿੱਤੀ। ਮੇਲੋ, ਗੱਲ ਇੱਥੇ ਹੀ ਖਤਮ ਕਰੋ, ਇਹ ਗੱਲ ਤਾਂ ਕਿਸੇ ਵੀ ਕੀਮਤ ਉੱਤੇ ਨਹੀਂ ਹੋ ਸਕਦੀ। ਮੇਰਾ ਤਾਂ ਬਾਪ ਪੂਰੇ ਜਮੇ ਵਾਲਾ ਹੈ, ਉਹਨਾਂ ਨੇ ਮੈਨੂੰ ਪਹਿਲਾਂ ਹੀ ਸਮਝਾ ਕੇ ਤੋਰਿਆ ਸੀ, ਤੂੰ ਨਾ ਦੱਸੀਂ ਕਿ ਮੈਂ ਪੂਨਮ ਨੂੰ ਦੱਸ ਬੈਠੀ ਹਾਂ। ਪੂਨਮ ਨੇ ਮੇਲੋ ਨੂੰ ਸਮਝਾਉਂਦਿਆਂ ਕਿਹਾ। ਠੀਕ ਹੈ। ਉਂਝ ਪੂਨਮ ਕੰਬ ਜਿਹੀ ਗਈ ਕਿ ਜੇ ਰਾਜ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਤਾਂ ਫਿਰ ਕੀ ਕਰਾਂਗੀ। ਜਦੋਂ ਉਹ ਧਾਰਾਂ ਕੱਢ ਕੇ ਘਰੇ ਆਈਆਂ ਤਾਂ ਰਾਜ ਵੀ ਘਰੇ ਆ ਚੁੱਕਾ ਸੀ। ਜਦੋਂ ਉਸਨੇ ਘਰ ਜਾਣਾ ਚਾਹਿਆ ਤਾਂ ਬੇਜੀ ਦੀਆਂ ਹਸਰਤ ਭਰੀਆਂ ਨਿਗਾਹਾਂ ਉਹਨੂੰ ਤੱਕਣ ਲੱਗ ਪਈਆਂ। ਬੇਜੀ, ਜੇ ਤੁਸੀਂ ਕਹੋ ਤਾਂ ਮੈਂ ਰਹਿ ਪੈਂਦੀ ਹਾਂ, ਪੂਨਮ ਨੇ ਮਸਾਂ ਨਾਰਮਲ ਜਿਹੀ ਹੋ ਕੇ ਕਿਹਾ। ਨਹੀਂ ਧੀਏ, ਹੈਗੇ ਨੇ ਸਭ, ਤੂੰ ਸਵੇਰੇ ਡਿਊਟੀ ਉੱਤੇ ਜਾਣਾ ਹੋਵੇ ਹੋਵੇਗਾ। ਹਾਂ ਪੂਨਮ, ਅੱਜ ਵਿਹੜੇ ਦੇ ਭਾਗ ਖੁੱਲ੍ਹ ਗਏ ਕਹਿੰਦੇ। ਖੂਹੀ ਉੱਤੇ ਬੰਦੇ ਗੱਲਾਂ ਕਰੀ ਜਾਂਦੇ ਸੀ ਕਿ ਸਾਡੀਆਂ ਤਾਂ ਬੁੜੀਆਂ ਅੱਜ ਪੂਰੀਆਂ ਖੁਸ਼ ਨੇ, ਸ਼ੁਕਰ ਹੈ ਇਹਨਾਂ ਦੀ ਕਿਸੇ ਨੇ ਬਾਂਹ ਫੜੀ ਏ। ਰਾਜ ਨੇ ਪੂਨਮ ਨੂੰ ਸ਼ਾਬਾਸ਼ ਦੇਣ ਵਾਂਗ ਕਿਹਾ। ਇਹਨਾਂ ਲੋਕਾਂ ਨੂੰ ਸਾਡੀਆਂ ਸੇਵਾਵਾਂ ਦੀ ਵੱਧ ਲੋੜ ਹੈ ਸ਼ਾਇਦ। ਡਿੱਗੂ ਡਿੱਗੂ ਕਰਦੇ ਕਾਲਜੇ ਨੂੰ ਬੋਚ ਕੇ ਹੱਥ 'ਚ ਫੜਦਿਆਂ ਪੂਨਮ ਨੇ ਕਿਹਾ। ਰਾਜ ਨੇ ਜਾਣ ਲੱਗੇ ਪੂਨਮ ਨੂੰ ਦੋ ਸਵਾਲ ਕਰ ਦਿੱਤੇ, ਜੇ ਵਕਤ ਲੱਗਿਆ ਤਾਂ ਪੜ੍ਹ ਲੈਣਾ। ਪੂਨਮ ਮਸਾਂ ਘਰ ਪਹੁੰਚੀ। ਜਦ ਉਸਨੇ ਕਿਤਾਬ ਖੋਲ੍ਹ ਕੇ ਪੜ੍ਹੀ ਤਾਂ ਉਸ ਧਰਤੀ ਦੇ ਨਾਂ ਜਿਸ ਦੇ ਘੁੰਮਣ ਨਾਲ ਸੂਰਜ ਡੁੱਬ ਜਾਂਦਾ ਹੈ ਤੇ ਰੁੱਤਾਂ ਵੀ ਬਣਦੀਆਂ ਨੇ, ਮੇਰੀ ਧਰਤੀ ਨੇ ਮੇਰੇ ਵੱਲ ਮੂੰਹ ਕਰ ਲਿਆ।
ਤਾਂ ਉਸ ਰੁੱਤ ਦਾ ਨਾਂ ਮੁਹੱਬਤ ਹੋਵੇਗਾ। ਰਾਜ ਦੂਜੀ ਕਿਤਾਬ ਦੀ ਭੇਂਟ ਸੀ ਮੇਰੀ ਰੂਹ ਨੂੰ। ਰਾਜ ਇਹਨਾਂ ਕਿਤਾਬਾਂ ਦੀਆਂ ਸਤਰਾਂ ਜਦ ਉਹਨੇ ਕਿੰਨੇ ਵਾਰ ਪੜ੍ਹੀਆਂ ਤਾਂ ਉਹ ਡਿੱਗਣ ਵਰਗੀ ਹੋ ਗਈ। ਉਹਨੇ ਦੋਵੇਂ ਕਿਤਾਬਾਂ ਸੂਟਕੇਸ ਵਿੱਚ ਰੱਖ ਦਿੱਤੀਆਂ। ਮੋਹ ਭਿੱਜੀ ਅਪਣੱਤ ਤੇ ਅੱਖਰਾਂ ਦੀ ਪਿਆਰੀ ਪਿਆਰੀ ਵਰਣਮਾਲਾ ਉੱਤੇ ਧੁਰ ਅੰਦਰ ਤੱਕ ਲਹਿੰਦੀ ਜਾਂਦੀ ਸੀ। ਉਹ ਲੱਗਿਆ ਉਹ ਅੱਜ ਹੀ ਬਿਰਹਣ ਬਣ ਗਈ। ਉਹ ਇੱਕ ਪਲ ਵਿੱਚ ਮਜਬੂਰ ਬਣ ਗਈ ਸੀ। ਇਸ ਦਾ ਨਾਂ ਦੂਜਾ ਨਾਂ ਉਹ ਹੁਣ ਬੇਵੱਸੀ ਬਣ ਗਿਆ ਸੀ। ਬੇਵੱਸਿਆਂ ਦਾ ਕਾਹਦਾ ਜਿਉਣਾ ਹੋਵੇਗਾ? ਮੈਂ ਤਾਂ ਸੋਚਦੀ ਸੀ ਕਿ ਬਸ ਰਾਜ ਨੂੰ ਕਿਸੇ ਗੱਲ ਦਾ ਪਤਾ ਹੀ ਨਾ ਲੱਗੇ। ਇਹਦੇ ਤਾਂ ਦਿਲ ਨੂੰ ਵੀ ਪਤਾ ਹੈ, ਦਿਮਾਗ ਨੂੰ ਵੀ ਹੈ, ਇਹਦੇ ਅੰਦਰਲੇ ਜਜ਼ਬਾਤਾਂ ਨੂੰ ਵੀ ਪਤਾ ਹੈ। ਹਾਏ ਰੱਬਾ, ਹੁਣ ਕੀ ਕਰਾਂਗੀ? ਸੂਟਕੇਸ ਦੇ ਕੁੰਡਿਆਂ ਨੂੰ ਅੜਾ ਕੇ ਉਹ ਮਸਾਂ ਦੋਹਾਂ ਗੋਡਿਆਂ ਉੱਤੇ ਹੱਥ ਧਰ ਕੇ ਉੱਠੀ। ਹਾਏ ਦੀ ਲੰਮੀ ਚੀਸ ਉਹਦੇ ਧੁਰ ਕਾਲਜਿਓਂ ਨਿਕਲੀ। ਵਾਹਵਾ ਸ਼ਾਮ ਹੋ ਗਈ ਸੀ। ਨਿਰਮਲਾ ਨੇ ਆ ਕੇ ਲੈਂਪ ਜਗਾਇਆ। ਕੱਪੜੇ ਤਾਂ ਬਦਲ ਲੈ, ਰੋਟੀ ਖਾ ਲਈਏ ਫਿਰ। ਮੈਂ ਰੁਪਿੰਦਰ ਕੇ ਘਰੋਂ ਖਾ ਕੇ ਆਈ ਹਾਂ, ਤੂੰ ਖਾ ਲੈ, ਪੂਨਮ ਨੇ ਕਿਹਾ। ਨਾ ਖਾ ਕੇ ਆਇਆ ਕਰ ਹੁਣ, ਤੈਨੂੰ ਤੇਰੀ ਆਦਤ ਬਣ ਚੱਲੀ ਹੈ। ਅੱਗੇ ਤੋਂ ਨਹੀਂ ਖਾਵਾਂਗੀ। ਤੁਹਾਨੂੰ ਤਾਂ ਸਭ ਨੂੰ ਮੇਰੀ ਆਦਤ ਬਣ ਚੱਲੀ ਹੈ। ਮੈਂ ਕਿਹਦਾ ਮਾਣ ਰੱਖਾਂ? ਤੇ ਨਾ ਹੀ ਤਾਂ ਮੈਂ ਕਿਸੇ ਨਾਲ ਵਾਅਦਾ ਨਹੀਂ ਕਰਦੀ, ਕਿਉਂਕਿ ਫਿਰ ਵਾਅਦੇ ਦਾ ਮਾਣ ਰੱਖਣਾ ਔਖਾ ਹੋ ਜਾਂਦਾ ਹੈ। ਪੂਨਮ ਨੇ ਬੇਵਸੀ ਜਿਹੀ ਨਾਲ ਹੌਲੀ-ਹੌਲੀ ਕਿਹਾ। ਮੈਨੂੰ ਤੇਰੀਆਂ ਗੱਲਾਂ ਦੀ ਅਜੇ ਸਮਝ ਨਹੀਂ ਆਉਂਦੀ। ਜਾਂਦੀ ਜਾਂਦੀ ਨਿੰਮੋ ਕਹਿ ਗਈ। ਸ਼ਾਇਦ ਉਹਨੂੰ ਜ਼ਿਆਦਾ ਹੀ ਭੁੱਖ ਲੱਗੀ ਹੋਈ ਸੀ। ਫੇਰ ਨਿੰਮੋ ਆਪਦੀ ਰੋਟੀ ਪਾ ਲਿਆਈ ਤੇ ਉਹਦੇ ਕੋਲ ਬੈਠ ਕੇ ਖਾਣ ਲੱਗ ਪਈ। ਜਦੋਂ ਪੂਨਮ ਦੇ ਨਾਲ ਬਹਿ ਕੇ ਬੈਠਣ ਲੱਗੀ ਤਾਂ ਉਹਨੂੰ ਬੁਖਾਰ ਲੱਗਿਆ। ਤੈਨੂੰ ਤਾਂ ਬੁਖਾਰ ਹੋਇਆ ਪਿਆ, ਨਿਰਮਲਾ ਬੋਲੀ। ਮੈਨੂੰ ਵੀ ਲੱਗਿਆ ਸੀ। ਮੈਂ ਮਾਂ ਨੂੰ ਭੇਜਦੀ ਹਾਂ, ਸਰੂਪੇ ਡਾਕਟਰ ਤੋਂ ਕੋਈ ਗੋਲੀ ਲੈ ਆਵੇਗੀ, ਅਜੇ ਤਾਂ ਉਹਦੀ ਦੁਕਾਨ ਖੁੱਲ੍ਹੀ ਹੋਵੇਗੀ। ਰੋਟੀ ਵਾਲੀ ਥਾਲੀ ਉੱਥੇ ਹੀ ਰੱਖ ਕੇ ਮਾਂ ਕੋਲ ਭੱਜੀ ਗਈ। ਮਾਂ, ਪੂਨਮ ਨੂੰ ਬੁਖਾਰ ਹੋਇਆ ਪਿਆ ਹੈ, ਭੱਜ ਕੇ ਦਵਾਈ ਲਿਆ। ਮੈਂ ਗਈ ਤੇ ਆਈ, ਆ ਤਾਂ ਗਈ। ਚੰਦਕੁਰ ਜਦੋਂ ਦਵਾਈ ਲੈਣ ਗਈ ਤਾਂ ਉੱਥੇ ਰਾਜ ਵੀ ਬੈਠਾ ਸੀ। ਉਹਨੇ ਦੁਕਾਨ ਵਿੱਚ ਵੜਨ ਸਾਰ ਸਰੂਪੇ ਨੂੰ ਕਿਹਾ, ਸਰੂਪਿਆ ਪੁੱਤ, ਤਾਪ ਦੀ ਗੋਲੀ ਦੇ, ਪੂਨਮ ਬੀਬੀ ਨੂੰ ਤਾਪ ਚੜ੍ਹ ਗਿਆ। ਸਵੇਰੇ ਚੰਗੀ ਭਲੀ ਸੀ, ਆਥਣੇ ਘਰੇ ਆਉਣ ਸਾਰ ਤਾਪ ਚੜ੍ਹ ਗਿਆ। ਤੁਹਾਡਾ ਕੌਣ ਬਿਮਾਰ ਹੈ ਰਾਜ? ਪੂਰੇ ਵੇਰਵੇ ਤੋਂ ਬਾਅਦ ਉਸਨੇ ਰਾਜ ਨੂੰ ਸਵਾਲ ਕਰ ਦਿੱਤਾ। ਮੈਂ ਤਾਂ ਉਂਝ ਹੀ ਸਰੂਪ ਕੋਲ ਆ ਗਿਆ ਸੀ, ਪਰ ਲੱਗਦਾ ਹੁਣ ਕੋਈ ਬਿਮਾਰ ਹੋਵੇਗਾ। ਡਾਕਟਰਾਂ ਕੋਲ ਆ ਕੇ ਹੀ ਬੰਦਾ ਅੱਧਾ ਬਿਮਾਰ ਹੋ ਜਾਂਦਾ ਨਾ। ਇਹ ਚੱਜ ਦੀ ਦਵਾਈ ਦੇਣ, ਜੇ ਮਰੀਜ਼ ਠੀਕ ਹੋ ਗਿਆ ਤਾਂ ਇਹਨਾਂ ਦੀ ਦੁਕਾਨਦਾਰੀ ਫੇਲ ਹੋ ਜਾਣੀ ਹੈ। ਰਾਜ ਫਰਜ਼ੀ ਜਿਹੀਆਂ ਗੱਲਾਂ ਕਰੀ ਗਿਆ। ਸੁਰਤ ਤਾਂ ਉਹਦੀ ਪੂਨਮ ਨਾਲ ਜੁੜ ਚੁੱਕੀ ਸੀ। ਰਾਤ ਉਹਦੀ ਕਿਵੇਂ ਨਿਕਲੂਗੀ? ਬੈਠਾ ਰਹਿ ਵੱਡਿਆ ਪ੍ਰੋਫੈਸਰਾ, ਜਿਹੜੀਆਂ ਮਰਜ਼ਾਂ ਤੁਹਾਨੂੰ ਲੱਗਦੀਆਂ ਚਾਹੀਦੀਆਂ ਉਹਨਾਂ ਦਾ ਕੋਈ ਇਲਾਜ ਨਹੀਂ ਹੁੰਦਾ ਮਿੱਤਰਾ। ਸਰੂਪਾ ਟਿਕਾਣੇ ਨਿਸ਼ਾਨਾ ਲਾ ਰਿਹਾ ਸੀ, ਨਹੀਂ ਤਾਂ ਤੁੱਕਾ ਹੀ ਸਹੀ। ਸਾਇੰਸ ਬਥੇਰੀ ਤਰੱਕੀ ਕਰ ਗਈ ਡਾਕਟਰਾ, ਰਾਜ ਨੇ ਅਣਮੰਨੇ ਮਨ ਨਾਲ ਕਿਹਾ। ਉਂਝ ਜੱਟ ਵਾਲੀ ਬੜਕ ਨਹੀਂ ਛੱਡੀ। ਸਾਇੰਸ ਜਿੰਨੀ ਮਰਜ਼ੀ ਪੂਛ ਤੁੜਾ ਲਵੇ, ਇਹਦਾ ਕੋਈ ਇਲਾਜ ਨਹੀਂ। ਹਾਏ, ਅਗਾਂਹ ਉਹ ਝੇਪ ਮੰਨ ਗਿਆ।
ਅੱਗ ਲੱਗੀ ਦੋਹੀਂ ਧੌਲਰੀਂ, ਕੋਈ ਸਕੂ ਨਾ ਹੁਣ ਬੁਝਾ। ਕੀ ਹੌਲੀ-ਹੌਲੀ ਬੋਲੀ ਜਾਵੇ। ਮੈਨੂੰ ਦਾਰੂ ਦੇ ਦੇ ਤੋਰ, ਚਾਚੀ ਨੇ ਦੋਹਾਂ ਦੀ ਵਾਰਤਾਲਾਪ ਤੋੜਦਿਆਂ ਕਿਹਾ। ਰਾਜ ਨੇ ਚੁੱਪ ਹੀ ਨਾ ਤੋੜੀ। ਉਹਨੂੰ ਪਤਾ ਸੀ ਕਿ ਇਹ ਕਾਹਦਾ ਬੁਖਾਰ ਹੈ, ਪਰ ਕੀ ਕਰਦਾ, ਮਨ ਦੇ ਹੱਥੋਂ ਉਹ ਵੀ ਮਜਬੂਰ ਸੀ। ਉਹ ਚਾਚੀ ਤੋਂ ਪਹਿਲਾਂ ਘਰ ਆ ਗਿਆ। ਘਰ ਆ ਕੇ ਉਹਨੇ ਰੋਟੀ ਨਹੀਂ ਖਾਧੀ। ਉਹਦਾ ਮਨ ਬੜਾ ਕਾਹਲਾ ਪੈ ਗਿਆ। ਕਿੰਨਾ ਚਿਰ ਹੁੰਦਾ ਪੂਨਮ ਬੇਜੀ ਕੋਲ ਪੈ ਜਾਂਦੀ। ਭਾਬੀ ਨੂੰ ਨਾ ਭੇਜ ਦੇਵਾਂ ਜਾ ਕੇ ਉਹਨੂੰ, ਘਰ ਨਾ ਲੈ ਆਵਾਂ, ਘਰ ਦੇ ਕੀ ਕਹਿਣਗੇ? ਭਾਬੀਆਂ ਕਹਿਣਗੀਆਂ, ਦੱਸ ਤਾਂ ਸਹੀ। ਕੀ ਦੱਸੂੰਗਾ? ਚੰਦ ਕੌਰ ਨੇ ਘਰ ਆ ਕੇ ਦਵਾਈ ਦੇ ਦਿੱਤੀ। ਸਾਰੀ ਰਾਤ ਉਹਨੂੰ ਫਰਕ ਨਾ ਪਿਆ। ਉਹ ਪਾਣੀ ਦੀ ਘੁੱਟ ਭਰ ਲੈਂਦੀ ਤੇ ਪੈ ਜਾਂਦੀ। ਨਿੰਮੋ ਪਾਣੀ ਦੀਆਂ ਪੱਟੀਆਂ ਕਰੀ ਗਈ। ਨਿੰਮੋ, ਪੱਟੀਆਂ ਨੂੰ ਰਹਿਣ ਦੇ, ਮੇਰੇ ਨਾਲ ਲੱਗ ਕੇ ਪੈ ਜਾ, ਮੈਨੂੰ ਸਾਂਭ ਲੈ, ਮੈਂ ਮਰ ਜਾਵਾਂਗੀ। ਗੱਲ ਤਾਂ ਦੱਸ ਕੀ ਹੈ? ਗੱਲ ਕੀ ਹੋਣੀ ਸੀ? ਮੇਰੀ ਜਾਨ ਖੁੱਸੀ ਜਾਂਦੀ ਹੈ। ਨੀਂਦ ਆਉਂਦੀ ਹੈ ਤਾਂ ਭੈੜੇ ਭੈੜੇ ਸੁਪਨੇ ਆਉਂਦੇ ਨੇ, ਜਾਗਦੀ ਆਂ ਤਾਂ ਕਲੇਜੇ ਵਲੇਟ ਪੈਂਦੇ ਨੇ। ਲੈ ਮੈਂ ਤੇਰਾ ਸਿਰ ਘੁੱਟਦੀ ਆਂ, ਲੈ ਮੈਂ ਤੈਨੂੰ ਬਾਤ ਸੁਣਾਵਾਂ, ਲੈ ਤੇਰੇ ਵਾਲਾਂ ਵਿੱਚ ਹੱਥ ਫੇਰਾਂ। ਇਉਂ ਕਰ ਕਰ ਕੇ ਨਿੰਮੋ ਨੇ ਮਸਾਂ ਉਹਨੂੰ ਸਵਾਇਆ। ਉਦੋਂ ਨੂੰ ਗੁਰਦੁਆਰੇ ਤੋਂ ਪਾਠੀ ਬੋਲ ਪਿਆ। ਨਿੰਮੋ ਹੌਲੀ ਹੌਲੀ ਉੱਠੀ, ਜਾ ਕੇ ਮਾਂ ਨੂੰ ਕਹਿਣ ਲੱਗੀ ਕਿ ਭਾਂਡੇ ਜਿਹੇ ਨਾ ਖੜਕਾਵੀਂ, ਪੂਨਮ ਮਸਾਂ ਸੁੱਤੀ ਐ, ਸਾਰੀ ਰਾਤ ਤਾਪ ਨਾਲ ਸ਼ੂਕੀ ਗਈ, ਹੁਣ ਮਾੜਾ ਜਿਹਾ ਬੁਖਾਰ ਲੱਥਾ ਏ। ਪੂਨਮ ਸਵੇਰੇ ਅੱਠ ਵਜੇ ਉੱਠੀ। ਅਜੇ ਹੀ ਉਹਦੇ ਅੰਗ-ਅੰਗ ਵਿੱਚ ਚੀਸਾਂ ਪੈ ਰਹੀਆਂ ਸਨ। ਨਿੰਮੋ ਨੇ ਕੋਸੇ ਪਾਣੀ ਦੀ ਬਾਲਟੀ ਉਹਦੀ ਬੈਠਕ ਵਿੱਚ ਰੱਖ ਦਿੱਤੀ। ਪੂਨਮ ਨੇ ਨਹਾ ਕੇ ਸਿਰ ਵਾਹ ਲਿਆ। ਡਿਊਟੀ ਵੀ ਦੇਣੀ ਸੀ। ਚਾਹ ਦਾ ਇੱਕ ਕੱਪ ਤੇ ਦੋ ਬਿਸਕੁਟ ਲਏ। ਚੰਦ ਕੌਰ ਕਹੇ, ਚੱਲ ਡਾਕਟਰ ਦੇ ਚੱਲੀਏ। ਪੂਨਮ ਨਹੀਂ ਗਈ। ਉਸ ਨੂੰ ਪਤਾ ਸੀ ਇਹ ਬੁਖਾਰ ਕਿਹੜਾ ਹੈ, ਇਹ ਤਾਂ ਹੁਣ ਹੱਡਾਂ ਦੇ ਨਾਲ ਹੀ ਜਾਊ। ਦੇਖ ਲੈ ਪੁੱਤ, ਤੂੰ ਤਾਂ ਰਾਤੋਂ ਰਾਤ ਵਿੱਚ ਜਾਣੀ ਦੀ ਸੂਤੀ ਗਈ ਏਂ, ਸਮਝੋਂ ਬਾਹਰ ਐ। ਕੋਈ ਨਹੀਂ ਮਾਂ, ਠੀਕ ਹੋ ਜਾਵੇਗੀ, ਕੋਲੋਂ ਨਿੰਮੋ ਨੇ ਕਿਹਾ। ਪੂਨਮ ਬਿਲਕੁਲ ਚੁੱਪ ਹੋ ਗਈ। ਨਿੰਮੋ ਨਾਸ਼ਤਾ ਲੈ ਆਈ। ਦੋਹਾਂ ਨੇ ਨਾਸ਼ਤਾ ਕਰ ਲਿਆ। ਚੰਦ ਕੌਰ ਨੂੰ ਸਾਹ ਜਿਹਾ ਆ ਗਿਆ। ਪੂਨਮ, ਹੁਣ ਦੱਸ, ਰਾਤ ਮੈਂ ਬੋਲੀ ਨਹੀਂ, ਤੈਨੂੰ ਮੇਰੀ ਸਹੁੰ ਲੱਗੇ, ਅਸਲ ਦੱਸ ਗੱਲ ਕੀ ਹੈ? ਨਿੰਮੋ ਨੇ ਤਰਲੇ ਨਾਲ ਕਿਹਾ। ਦੱਸ ਦੇਵਾਂਗੀ, ਅਜੇ ਵੱਲ ਹੋ ਲਵਾਂ। ਪੂਨਮ ਨੇ ਬਸ ਇੰਨਾ ਹੀ ਕਿਹਾ। ਭੈਣ ਜੀ, ਅੱਜ ਕਿਹੜੇ ਅਗਵਾੜ ਚੱਲਣਾ? ਭੁੰਡੇ ਨੇ ਆਉਣ ਸਾਰ ਕਿਹਾ। ਕਿਤੇ ਨਹੀਂ ਜਾਣਗੇ ਅੱਜ, ਇਹਨਾਂ ਨੂੰ ਬੁਖਾਰ ਹੋਇਆ ਪਿਆ, ਨਿੰਮੋ ਨੇ ਕਿਹਾ। ਕੀ ਗੱਲ ਹੋ ਗਈ? ਭੁੰਡੀ ਨੇ ਵੀ ਚਿੰਤਾ ਕਰਦਿਆਂ ਕਿਹਾ। ਗੱਲ ਕੀ ਹੋਣੀ ਸੀ, ਬੁਖਾਰ ਹੋ ਗਿਆ, ਕਿਸੇ ਨੂੰ ਵੀ ਹੋ ਸਕਦਾ। ਭੁੰਡੀ, ਤੂੰ ਬੱਚਿਆਂ ਨੂੰ ਬਿਠਾ ਲੈ, ਆਉਂਦੀ ਹਾਂ ਮੈਂ। ਪੂਨਮ ਨੇ ਅਣਮੰਨੇ ਮਨ ਨਾਲ ਕਿਹਾ। ਨਹੀਂ, ਤੇਰੇ ਨੰਨੇ ਮੁੰਨੇ ਅੱਜ ਮੈਂ ਸਾਂਭੂੰਗੀ, ਤੂੰ ਅੰਦਰ ਪਈ ਰਹਿ, ਨਿੰਮੋ ਨੇ ਬਹੁਤ ਹੀ ਪਿਆਰ ਨਾਲ ਕਿਹਾ। ਨਿੰਮੋ ਅੰਦਰ ਪਈ ਰਹੀ। ਤੇ ਹੋਰ ਵੀ ਬਿਮਾਰ ਹੋ ਜਾਵੇਂਗੀ, ਚੱਲ ਆਪਾਂ ਦੋਵੇਂ ਬੱਚਿਆਂ ਕੋਲ ਬੈਠਦੀਆਂ ਹਾਂ।
ਪੂਨਮ ਤੋਂ ਤਾਂ ਕੁਝ ਬੋਲਿਆ ਹੀ ਨਹੀਂ ਸੀ ਜਾਂਦਾ। ਨਿੰਮੋ ਬੱਚਿਆਂ ਤੋਂ ਨਿੱਕੀਆਂ ਨਿੱਕੀਆਂ ਕਵਿਤਾਵਾਂ ਸੁਣਨ ਲੱਗ ਪਈ। ਕੋਈ ਰਸਗੁੱਲੇ ਵਾਲੀ ਕਵਿਤਾ ਸੁਣਾ ਰਿਹਾ ਸੀ, ਕੋਈ ਉੱਪਰ ਪੰਖਾ ਚਲਤਾ ਹੈ ਤੇ ਕੋਈ ਟਵਿੰਕਲ ਟਵਿੰਕਲ ਲਿਟਲ ਸਟਾਰ ਵਾਲੀ। ਤੇ ਭੁੰਡੀ ਬੱਚਿਆਂ ਨੂੰ ਖੇਡਾਂ ਖਿਡਾਉਣ ਲੱਗ ਪਈ। ਨਿੱਕੇ ਬੱਚਿਆਂ ਦੇ ਜਾਣ ਤੋਂ ਬਾਅਦ ਲੜਕੀਆਂ ਦਾ ਗਰੁੱਪ ਆ ਗਿਆ, ਜੋ ਸਿਲਾਈ ਕਢਾਈ ਕਰਦੀਆਂ ਰਹੀਆਂ। ਵਕਤ ਉੱਤੇ ਉਹ ਵੀ ਚਲੀਆਂ ਗਈਆਂ। ਪੂਨਮ ਬੈਠਕ ਵਿੱਚ ਆ ਗਈ ਤੇ ਨਿੰਮੋ ਆਪਣੀ ਭਾਬੀ ਨਾਲ ਰਸੋਈ ਵਿੱਚ ਚਲੀ ਗਈ। ਹੁਣ ਦੁਪਹਿਰ ਦਾ ਖਾਣਾ ਵੀ ਤਿਆਰ ਕਰਨਾ ਸੀ। ਪੂਨਮ ਬੈਠਕ ਵਿੱਚ ਹੁਣ ਇਕੱਲੀ ਸੀ। ਉਹ ਭੁੱਬਾਂ ਮਾਰ ਕੇ ਰੋ ਪਈ। ਰਾਜ ਦੀਆਂ ਲਿਖੀਆਂ ਉਹ ਦੋ ਲਾਈਨਾਂ ਉਹਦੇ ਵਜੂਦ ਨੂੰ ਚਲਾਵੇ ਵਿੱਚ ਭਰ ਲੈਂਦੀਆਂ। ਉਹ ਉਹਨਾਂ ਤੋਂ ਭੱਜਦੀ। ਮੁਹੱਬਤ ਜਰਵਾਣੀ ਹੁੰਦੀ ਹੈ, ਇਹਦੇ ਵਿੱਚ ਬਹੁਤ ਸ਼ਕਤੀ ਹੁੰਦੀ ਹੈ। ਉਹ ਮਦਹੋਸ਼ੀ ਜਿਹੀ ਦੀ ਹਾਲਤ ਵਿੱਚ ਪਈ ਹੈ ਤਾਂ ਤੇਜ ਉਹਦੇ ਸਿਰਹਾਣੇ ਆ ਖੜ੍ਹਿਆ, ਜਿਵੇਂ ਕਹਿ ਰਿਹਾ ਹੋਵੇ, ਨਾ ਭੱਜ, ਹੁਣ ਕਿੱਥੇ ਭੱਜੇਂਗੀ ਕਮਲੀਏ? ਮੁਹੱਬਤਾਂ ਵੀ ਮੱਥੇ ਵਿੱਚ ਲਿਖੀਆਂ ਹੁੰਦੀਆਂ ਨੇ, ਇਹਨਾਂ ਨੇ ਪਾਰ ਲਾਉਣਾ ਏ ਕਿ ਨਹੀਂ? ਪਰ ਇਹ ਨਿੱਕੀ ਜਿਹੀ ਮਲੂਕ ਜਿੰਦ ਨੂੰ ਵੱਡੇ ਸਮੁੰਦਰਾਂ ਦੀਆਂ ਘੁੰਮਣ ਘੇਰੀਆਂ ਵਿੱਚ ਜ਼ਰੂਰ ਧਕੇਲ ਦਿੰਦੀਆਂ ਨੇ। ਕੋਈ ਤਾਰੂ ਹੀ ਪਾਰ ਲੱਗ ਸਕਦਾ ਹੈ, ਪਰ ਅਸੀਂ ਵੱਡੇ ਵੱਡੇ ਤਾਰੂ ਡੁੱਬਦੇ ਵੇਖੇ ਆ। ਸੰਭਲ ਜਾ ਪੂਨਮ, ਰੁਕ ਜਾ ਪੂਨਮ, ਰਾਜ ਨੂੰ ਸਮਝਾ ਦੇ, ਰੋ ਨਾ, ਰੋਇਆਂ ਮਸਲਾ ਹੱਲ ਨਹੀਂ ਹੋਣਾ। ਇਹੋ ਜਿਹੀਆਂ ਸਮਝਾਉਣ ਦੇ ਮਸ਼ਵਰੇ ਦੇ ਕੇ ਉਹ ਉੱਝਲ ਹੋ ਗਿਆ। ਪੂਨਮ ਨੂੰ ਆਪਣੇ ਆਪ ਉੱਤੇ ਮਾਣ ਸੀ, ਪਰ ਅੱਜ ਟੁੱਟਦਾ ਜਾਪਿਆ। ਰੋ ਰੋ ਕੇ ਉਹਦੀਆਂ ਅੱਖਾਂ ਲਾਲ ਹੋ ਪਈਆਂ ਸਨ। ਐਨੇ ਨੂੰ ਸੁੱਖ ਸੇਵਿਕਾ ਭੈਣ ਜੀ ਆ ਗਏ। ਉਹਨੇ ਸਤਿ ਸ੍ਰੀ ਅਕਾਲ ਕਹੀ ਤੇ ਬਾਹਰ ਆ ਕੇ ਨਲਕੇ ਤੇ ਮੂੰਹ ਧੋਤਾ ਤੇ ਤੌਲੀਏ ਨਾਲ ਮੂੰਹ ਸਾਫ਼ ਕਰਕੇ ਅੰਦਰ ਆ ਗਈ। ਰਜਿਸਟਰ ਉੱਤੇ ਭੈਣ ਜੀ ਨੇ ਦਸਤਖਤ ਕਰ ਦਿੱਤੇ ਤੇ ਪੂਨਮ ਨੇ ਮੁੱਖ ਸੇਵਿਕਾ ਨੂੰ ਖਾਣੇ ਲਈ ਪੁੱਛਿਆ। ਪੂਨਮ, ਕੀ ਗੱਲ ਹੈ? ਤੇਰੀ ਤਬੀਅਤ ਵੱਲ ਹੈ? ਖਾਣਾ ਤਾਂ ਮੇਰੇ ਪਰਸ ਵਿੱਚ ਹੈ, ਬਸ ਗਰਮ ਕਰਵਾ ਦੇ। ਸੁਖਦੇਵ ਕੌਰ ਮੁੱਖ ਸੇਵਿਕਾ ਬੋਲੀ। ਮੈਡਮ, ਕੱਲ੍ਹ ਬੁਖਾਰ ਹੋ ਗਿਆ ਸੀ, ਲਿਆਓ ਖਾਣਾ ਫੜਾਓ। ਪੂਨਮ, ਨਿਰਮਲਾ ਤੇ ਮੁੱਖ ਸੇਵਿਕਾ ਨੇ ਇਕੱਠਿਆਂ ਹੀ ਰੋਟੀ ਖਾਧੀ। ਦੁੱਧ ਤੇ ਲੱਸੀ ਭੁੰਡੀ ਹਰਬੰਸ ਕੇ ਘਰੋਂ ਹਰ ਰੋਜ਼ ਲੈ ਆਉਂਦੀ ਹੈ। ਪੂਨਮ ਦੇ ਰੋਟੀ ਲੰਘਦੀ ਨਹੀਂ ਸੀ, ਉਹ ਲੱਸੀ ਨਾਲ ਰੋਟੀ ਨੂੰ ਲੰਘਾ ਰਹੀ ਸੀ। ਮੇਰਾ ਮਨ ਨਹੀਂ ਮੰਨਦਾ, ਮੈਂ ਨਹੀਂ ਖਾ ਸਕਦੀ। ਸੁਖਦੇਵ ਮੈਡਮ ਵੀ ਚਲੇ ਗਏ, ਕੋਈ ਘਰ ਵੀ ਨਾ ਚੈੱਕ ਕੀਤਾ। ਭੁੰਡੀ ਨੂੰ, ਭਾਂਡੇ ਇੱਥੋਂ ਲੈ ਜਾ ਤੇ ਹਰਬੰਸ ਬਾਈ ਕੇ ਡੋਲੂ ਵੀ ਲੈ ਜਾ। ਠੀਕ ਹੈ ਭੈਣ ਜੀ। ਸਵੇਰੇ ਤਾਂ ਤੂੰ ਗੱਲ ਟਾਲ ਦਿੱਤੀ ਸੀ, ਹੁਣ ਦੱਸ ਕੀ ਗੱਲ ਹੈ? ਨਿਰਮਲਾ ਨੇ ਗੱਲ ਨੂੰ ਫਿਰ ਦੁਹਰਾਇਆ। ਨਿਰਮਲਾ, ਕੀ ਕਰਾਂ, ਰਾਜਬੰਸ ਨੇ ਸਵਾਲ ਹੀ ਅਜਿਹਾ ਪਾ ਦਿੱਤਾ ਹੈ ਜਿਸ ਦਾ ਕੋਈ ਹੱਲ ਨਹੀਂ। ਆ ਲੈ ਵੇਖ ਲੈ। ਪੂਨਮ ਨੇ ਸੂਟਕੇਸ ਵਿੱਚੋਂ ਦੋਨੇ ਕਿਤਾਬਾਂ ਕੱਢ ਕੇ ਨਿਰਮਲਾ ਦੇ ਅੱਗੇ ਰੱਖ ਦਿੱਤੀਆਂ। ਦੇਖਾਂ ਕੀ ਲਿਖਦਾ ਹੈ ਸਾਡਾ ਪ੍ਰੋਫੈਸਰ ਬਾਈ।